ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਪੰਜਾਬ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਮੂਦਪੁਰਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਗੁਰਪ੍ਰੀਤ ਸਿੰਘ ਕੋਲ ਸੱਜਣੋ ਪਹੁੰਚੇ ਆ। ਸੂਈ ਸਾਈ ਮੈਂਹ ਲੈ ਕੇ ਆਇਆ, ਤਾਜ਼ੀ ਸੂਈ ਆ। ਬਾਕੀ ਆਪਾਂ ਜਾਣਕਾਰੀ ਵਧੇਰੇ ਸਾਂਝੀ ਕਰਦੇ ਆ, ਬਣੇ ਰਹੋ ਫਰਜ਼ ਸਮਝ ਕੇ ਐਂਡ ਤੱਕ। ਤਸੱਲੀ ਜ਼ਰੂਰ ਦੋ ਟਾਈਮ ਕਰਿਆ ਕਰੋ ਪਸ਼ੂ ਦੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਓਕੇ?
ਚੜ੍ਹਦੀ ਕਲਾ ਬਾਬਾ ਜੀ।
ਠੀਕ ਹੈ। ਐਡਰੈਸ ਬਾਈ ਕਿਹੜਾ ਨੋਟ ਕਰਾ ਦੇ।
ਪਿੰਡ ਮਮੂਦਪੁਰਾ ਜੀ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਮੋਬਾਈਲ ਨੰਬਰ ਬਾਈ?
9646103834।
ਠੀਕ ਆ।
ਹਾਂਜੀ।
ਤੇ ਕਰੀਏ ਸ਼ੁਰੂਆਤ, ਕਿੰਨਾ ਬਾਈ ਦੁੱਧ ਹੋਊਗਾ ਕੋਲ?
ਦੁੱਧ ਬਾਬਾ ਜੀ ਨੂੰ ਅੱਜ ਨੌਵਾਂ ਦਿਨ ਹੋਇਆ ਸੂਈ ਨੂੰ।
ਅੱਛਾ ਜੀ।
8-6 ਕਿਲੋ ਦੁੱਧ ਜੇ ਥੱਲੇ ਹਾਜ਼ਰ ਜੀ।
6 ਕਿਲੋ। ਕੱਟੀ ਮਗਰ?
ਕੱਟੀ ਮਗਰ ਹੈ ਜੀ।
ਖੋਲ ਦੇ। ਲਓ ਸੱਜਣੋ, 6 ਕਿਲੋ ਦੁੱਧ ਆ ਤੇ ਕੱਟੀ ਮਗਰ ਆ। ਬਾਕੀ 10 ਕਰ ਜੇ, 8 ਕਰ ਜੇ, ਉਹ ਤੁਹਾਡੀ ਸੇਵਾ ਤੇ ਡਿਪੈਂਡ ਆ।
ਹਾਂਜੀ, ਉਹ ਬਾਬਾ ਜੀ ਅਗਲੇ ਬੰਨੇ 10
ਉਹ ਕੋਈ ਨਹੀਂ ਗਰੰਟੀ। ਸੂਵੇ ਦਾ ਅੰਦਾਜ਼ਾ ਲਾਇਓ ਤੀਜਾ ਜਾਂ ਚੌਥਾ, ਇਹ ਗੱਲ ਦਾ ਤੁਸੀਂ ਅੰਦਾਜ਼ਾ ਲਾਉਣਾ।
ਇਹਨੂੰ ਤੁਰੀ ਗਈ, ਉਹ ਚਿੱਕੜ ਜਿਹਾ ਬੜਾ।
ਲਓ ਜੀ। ਤੇ ਇਹਨਾਂ ਕੀ ਜਿੰਨੀ ਕੁ ਹੈਗੀ ਆ ਥੱਲਿਓਂ ਸਾਫ ਸੁਥਰੀ ਬਿਲਕੁਲ, ਥਣ ਲੇਵਾ ਪੱਧਰ ਓਕੇ ਆ। ਲਓ ਜੀ। ਬੰਦ ਹੋ ਜੀ। ਤੇ ਲਓ ਜੀ। ਬਾਈ ਜੀ, ਫਿਰ ਇਹਦੀ ਕੀਮਤ ਕਿੰਨੀ ਕੁ ਕਰ ਦਈਏ?
ਬਾਬਾ ਜੀ, ਇਹਦਾ ਮੁੱਲ ਆਪਾਂ ਕਰਦੇ ਹਾਂ 55,000 ਰੁਪਏ।
ਅੱਛਾ ਜੀ।
ਜਿਹੜੀ ਜੈਸ ਨੋ 52,000 ਦੀ ਦੇਵਾਂਗੇ ਲਾਸਟ।
52 ਦੀ?
ਹਾਂਜੀ।
ਠੀਕ ਹੈ ਜੀ। ਤੇ ਮਗਰੋਂ ਇੱਕ ਰਾਂ ਬੈਕਗ੍ਰਾਉਂਡ ਵਿਖਾ ਦਈਏ ਲਾ ਕੇ ਮਾੜੀ ਜੀ। ਲਓ ਜੀ, 6 ਕਿਲੋ ਸੱਜਣੋ ਦੁੱਧ ਜੀ। ਤੇ ਮਗਰਲੀ ਸਾਈਡ ਤੋਂ ਅਸੀਂ ਤੁਹਾਨੂੰ ਵਿਖਾ ਦਿੰਨੇ ਇੱਕ ਰਾਂ ਫੇਰ। ਲਓ, ਕਰੋ ਜੀ।
ਨੋਕ ਵਾਲਾ ਥਣ ਲੱਗਾ ਬਾਬਾ ਜੀ।
ਹਾਂ, ਚੋਣ ਤੇ ਚੰਗੀ ਹੋਊਗੀ।
ਚੋਣ ਚਵਾਈ ਬੜੀ ਹੈ ਬਾਬਾ ਜੀ।
ਠੀਕ ਹੈ ਜੀ। ਸੱਜਣੋ, ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ। ਮਿਲਦੇ ਹਾਂ ਅਗਲੀ ਅਪਡੇਟ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।